ਸ਼ਕਰਕੰਦੀ ਹਰ ਇੱਕ ਨੂੰ ਬਹੁਤ ਜ਼ਿਆਦਾ ਪਸੰਦ ਹੈ। ਅੱਜ ਇਹਨੂੰ ਆਪਾਂ ਇੰਨੇ ਆਸਾਨ ਤਰੀਕੇ ਨਾਲ ਬਣਾਵਾਂਗੇ ਕਿ 15 ਤੋਂ 20 ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜੂਗੀ। ਇਹਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਓ, ਫਿਰ ਇੱਕ ਸ਼ਕਰਕੰਦੀ ਦੇ 2 ਜਾਂ 3 ਪੀਸ ਕਰ ਲਿਓ। ਫਿਰ ਲੈ ਲਿਓ ਕੁੱਕਰ, ਕਿਉਂਕਿ ਇਹਨੂੰ ਆਪਾਂ ਕੁੱਕਰ ਵਿੱਚ ਬਣਾਵਾਂਗੇ। ਇੱਕ ਚਮਚ ਪਾਇਓ ਦੇਸੀ ਘਿਓ ਦਾ। ਜਦੋਂ ਹੀ ਘਿਓ ਮੈਲਟ ਹੋ ਗਿਆ, ਨਾਲ ਦੀ ਨਾਲ ਹੀ ਸਾਰੀਆਂ ਸ਼ਕਰਕੰਦੀਆਂ ਇਹਦੇ ਵਿੱਚ ਪਾ ਦਿਓ। ਚਮਚ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ ਤਾਂ ਕਿ ਘਿਓ ਹੈ ਜਿਹੜਾ ਸਾਰੀਆਂ ਸ਼ਕਰਕੰਦੀਆਂ ਦੇ ਉੱਪਰ ਚੰਗੀ ਤਰ੍ਹਾਂ ਲੱਗ ਜੇ। ਉਸ ਤੋਂ ਬਾਅਦ ਜਦੋਂ ਹੀ ਕੁੱਕਰ ਨੂੰ ਤੁਸੀਂ ਬੰਦ ਕਰਨਾ ਤੇ ਇਹਦੀ ਵਿਸਲ ਉਤਾਰ ਕੇ ਰੱਖ ਦਿਓ, ਕਿਉਂਕਿ ਇਹਦੀਆਂ ਆਪਾਂ ਵਿਸਲਾਂ ਨਹੀਂ ਲਗਾਉਣੀਆਂ, ਇਹਨੂੰ ਸਟੀਮ ਤੇ ਹੀ ਪਕਾਵਾਂਗੇ। ਉਸ ਤੋਂ ਬਾਅਦ ਕੁੱਕਰ ਨੂੰ ਕਰਿਓ ਬੰਦ ਤੇ 10 ਮਿੰਟਾਂ ਤੱਕ ਇਹਨੂੰ ਸਲੋ ਫਲੇਮ ਤੇ ਲਗਾਤਾਰ ਪਕਾਇਓ। ਹੌਲੀ ਹੌਲੀ ਪੱਕਣ ਤੋਂ ਬਾਅਦ ਇੱਕੇ ਸਾਰ ਤੁਸੀਂ ਢੱਕਣ ਨੂੰ ਖੋਲ ਸਕਦੇ ਹੋ, ਕਿਉਂਕਿ ਇਹਦੇ ਆਪਾਂ ਵਿਸਲ ਨਹੀਂ ਲਗਾਈ, ਇਹ ਭਾਫ ਤੇ ਹੀ ਬਣ ਰਹੀ ਹੈ। ਉਸ ਤੋਂ ਬਾਅਦ ਜਦੋਂ ਹੀ ਢੱਕਣ ਖੋਲੋਗੇ ਤਾਂ ਇਹਦੀ ਇੱਕ ਵਾਰੀ ਤੁਸੀਂ ਉਲਟ ਪਲਟ ਕਰ ਦਿਓ। ਫਿਰ ਜਿੰਨੀ ਕੀ ਇਹਨੂੰ ਬਣਨ ਦੇ ਵਿੱਚ ਕਸਰ ਹੈ, ਫਿਰ ਦੁਬਾਰਾ ਤੋਂ ਢੱਕਣ ਬੰਦ ਕਰਕੇ ਤੁਸੀਂ 5-7 ਮਿੰਟਾਂ ਲਈ ਫੇਰ ਪਕਾਇਓ, ਪਰ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ। ਉਸ ਤੋਂ ਬਾਅਦ ਜਦੋਂ ਹੀ ਇਹ 5-6 ਮਿੰਟਾਂ ਬਾਅਦ ਬਣ ਗਿਆ, ਗੈਸ ਨੂੰ ਕਰਿਓ ਬੰਦ ਤੇ 10 ਮਿੰਟਾਂ ਦੀ ਰੈਸਟ ਦੇ ਕੇ ਕੁੱਕਰ ਨੂੰ ਖੋਲਿਓ। ਬਹੁਤ ਹੀ ਮਜ਼ੇਦਾਰ ਸ਼ਕਰਕੰਦੀ ਬਣ ਕੇ ਤਿਆਰ ਹੈ। ਅੰਦਰੋਂ ਤੱਕ ਪੱਕੂਗੀ ਤੇ ਨਾਲੇ ਕੁੱਕਰ ਵੀ ਬਿਲਕੁਲ ਖਰਾਬ ਨਹੀਂ ਹੋਊਗਾ। ਤੁਸੀਂ ਦੇਖ ਸਕਦੇ ਹੋ ਤੇ ਸ਼ਕਰਕੰਦੀਆਂ ਕਿੰਨੀਆਂ ਪੱਕ ਚੁੱਕੀਆਂ ਬੜੀ ਆਸਾਨੀ ਨਾਲ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਹ ਤਰੀਕਾ ਵਰਤ ਕੇ ਜ਼ਰੂਰ ਦੇਖਿਓ। ਧੰਨਵਾਦ।